ਮਾਸ਼ੂਰ ਰਾਤਰੀ ਦਾ ਤਿਹਾਰ ਪੂਰੇ ਦੇਸ਼ ਵਿੱਚ ਬੜੇ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਇਸ ਮੌਕੇ ਸਮਰਾਲਾ ਦੇ ਵਿਖੇ ਪ੍ਰਾਚੀਨ ਮੁਕਤੇਸ਼ਵਰ ਮਹਾਦੇਵ ਮੰਦਿਰ ਦੇ ਵਿੱਚ ਮਾਸ਼ੂਰ ਰਾਤਰੀ ਦੇ ਵਿੱਚ ਭਾਰੀ ਮੇਲਾ ਲਗਾਇਆ ਜਾਂਦਾ ਹੈ ਦੱਸਦੇ ਕਿ ਇਸ ਦੇ ਵਿੱਚ ਲੱਖਾਂ ਸ਼ਰਧਾਲੂ ਦੂਰ ਦੂਰ ਆ ਕੇ ਮੱਥਾ ਟੇਕਦੇ ਨੇ ਦੱਸਦੇ ਕਿ ਇਸ ਦੌਰਾਨ ਇਸ ਮੰਦਿਰ ਦਾ ਇਤਿਹਾਸ ਸੈਂਕੜਾ ਸਾਲ ਪੁਰਾਣਾ ਦੱਸਿਆ ਜਾ ਰਿਹਾ ਜਿੱਥੇ ਸ਼ਿਵ ਮੰਦਿਰ ਦੇ ਪ੍ਰਬੰਧਕਾਂ ਵੱਲੋਂ ਕਰੀਬ 3 ਮਹੀਨੇ ਪਹਿਲਾਂ ਮਾਸ਼ੂਰ ਰਾਤਰੀ ਦੀ ਤਿਆਰੀ ਕੀਤੀ ਜਾਂਦੀ ਉੱਥੇ ਦੱਸਦੇ ਕਿ ਹਜ਼ਾਰ ਸੇਵਕ ਮਾਸ਼ੂਰ ਰਾਤਰੀ ਦਾ ਮੇਲੇ ਨੂੰ ਸਫਲ ਬਣਾਉਣ ਲਈ ਆਪਣਾ ਯੋਗਦਾਨ ਵੀ ਪਾਉਂਦੇ ਨੇ ਉਥੇ ਮੰਦਰ ਦੇ ਪ੍ਰਬੰਧਕ ਚੰਦਰ ਮੋਹਨ ਨੇ ਵੀ ਦੱਸਿਆ ਕਿ ਮਾਸ਼ ਸ਼੍ਰਾਵਤਰੀ ਦਾ ਤਿਉਹਾਰ ਮਨਾਉਣ ਲਈ ਸਾਡੀ ਕਮੇਟੀ ਵੱਲੋਂ ਮਾਸ਼ ਸ਼੍ਰਾਵਤਰੀ ਤੋਂ ਪਹਿਲਾਂ ਕਈ ਮਹੀਨੇ ਹੀ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਜਾਂਦੇ ਨੇ ਇੱਥੇ ਦੇਸ਼ ਵਿਦੇਸ਼ ਤੋਂ ਸ਼ਰਧਾਲੂ ਮੱਥਾ ਟੇਕਣ ਲਈ ਆਉਂਦੇ ਨੇ ਤੇ ਸੈਂਕੜਾ ਲੰਗਰ ਸ਼ਿਵ ਭਗਤਾ ਤੋਂ ਲਗਾਏ ਜਾਂਦੇ ਨੇ ਮੰਦਰ ਦੀ ਕਮੇਟੀ ਵੱਲੋਂ ਪੂਰਾ ਫੁਕਤਾ ਪ੍ਰਬੰਧ ਕੀਤਾ ਜਾਂਦਾ ਹੈ ਤਾਂ ਕਿ ਸ਼ਰਧਾਲੂ ਨੂੰ ਕੋਈ ਦਿੱਕਤਾਂ ਦਾ ਸਾਹਮਣਾ ਨਾ ਕਰਨਾ ਪਵੇ پہلا سارا جے پور پوری ہزاروں نہیں لکھا کی گنتی کچھ پہنچتے ہیں دوروں دور آدھے مت ٹیکنالی حل کو سارے منوکام پوری کرتے ہیں یہ بہت ہی پراچین اتہسک مندر آ جن کی مانتا یہ بھی ہے کہ ویا تو بعد پورے ناج پورے کئی سو سال رہے بھی سبٹ بھی ملے ہیں ਇਹ ਮੂਕੇ ਵੀ ਨਿਕਲੀਆਂ ਨੇ ਪ੍ਰਾਕ੍ਰਿਤਿਕ ਜ਼ਰੂਰਤ ਵੀ ਹੈ ਸਰ ਇਹ ਤਕਰੀਰ ਰਾਤ ਨੂੰ ਸ਼ੁਰੂ ਹੋਏ ਆਂ ਮੇਰੇ ਲੰਬੇ ਲੰਬੇ ਲਾਈਨਅਪ ਹੋਰ ਲੋਕਾਂ ਦੀ ਰੁਪਾਇ ਧਾਰਨ ਨਹੀਂ ਪਰੰਪਰਿਤ ਕੀਤਾ ਹੈ ਨਾ ਆਲਮੀ ਪ੍ਰਬੰਧਾ ਤੇ ਕਿ ਖੂਨ ਨਾਮ ਕੈਂਪ ਵੀ ਲੱਗਦਾ ਵਾ ਜਿਸਪੈਸਿੰਗ ਦਾ ਵੀ ਵਿਆਪਕ ਹੈ ਹਾਂਜੀ ਹਾਂਜੀ ਪੂਰੇ ਹਿੰਦੁਸਤਾਨ ਦੇ ਕੋਦੇ ਕੋਨੇ ਦੇ ਲੋਕ ਬੋਲ ਰਹੇ ਕਿਉਂਕਿ ਇਹ ਮੰਦਰ ਦੀ ਮਹਾਨਤਾ ਬਹੁਤ ਆ ਇੱਥੇ ਮੋਲੇ ਨਾਲ ਜੀ ਪਿੰਡੀ ਰੂਪ ਦੇ ਰਾਜਪਾਲ ਨੇ ਜੀ ਆਵਿਨ ਸਮੇਂ ਤੋਂ ਰਾਮ ਲੋਕ ਦੇ ਰਾਜ ਨੇ ਕਿ ਨੇਤਰ ਰੋਸ਼ਨ ਨੂੰ ਅੱਜ ਆ ਯਾਰ ਜਿੰਦੀ ਸੇਵਾਦਾਰ ਲੱਗੇ ਹੋਏ ਨੇ ਵਿਆਹ ਕਰਾਉਣ ਲਈ ਇਹ ਕੰਮ ਦੇਵਾਵਾ ਇਹ ਸੇਵਾ ਕੋਈ ਉਸ ਕੰਮ ਸਵੇਰ ਤੱਕ ਨੀਂਦ ਕੋ ਰਾਤ ਨੂੰ ਇਹਦੇ ਜਾਗਣ ਦੀ ਆ ਜੈਪੁਰੇ ਜੀ ਬਾਬੋਂ ਬੋਲੋ ਅਸ਼ੋਕ ਕੁਮਾਰ ਲਿਖਿਆ ਇਹ ਕਿੰਨੇ ਸਾਲ ਤੋਂ ਆਸ ਮੈਨੂੰ 10 ਸਾਲ ਹੋ ਗਏ ਚਾਂਦੇ ਨੂੰ ਬਹੁਤ ਮਾਨਤਾ ਜੀ ਬਹੁਤ ਮੰਨਦੇ ਬਹੁਤ ਪੂਰੀ ਹੁੰਦੀ ਜੋ ਮੰਗੇਗਾ ਪੂਰਾ ਵੀ ਹੋ ਜਾਂਦਾ ਸਾਡਾ ਜਿੱਥੇ ਪੂਰਾ ਪਰਿਵਾਰ ਸਮੇਤ ਆਇਆ ਵਾ ਅਸੀਂ ਜਦੋਂ ਇਹ ਬਣਿਆ ਨਹੀਂ ਸੀ ਜਦੋਂ ਛੋਟਾ ਜਿਹਾ ਸੀ ਬਿਲਕੁਲ ਹੋਰ ਤੱਕ ਦੇ ਅਸੀਂ ਆਂਦੇ ਇੱਥੇ ਇਨਾਂ ਦੇ ਵਿੱਚ ਕਿੰਨਾ ਕੀ ਟਾਈਮ ਹੋ ਗਿਆ ਸਾਨੂੰ 2 ਘੰਟੇ ਹੋ ਗਏ ਲਾਈਨ ਕਿ ਲੱਗੇ ਨੂੰ ਅਮੀ ਅਜੇ ਫੜ ਕੋ ਪਾਸ ਸੀਗਾ ਸੀਗਾ ਨਹੀਂ ਲਾਈਨ 'ਚ ਜੋ ਸਵਾਲ ਆ ਪਤਾ ਨਹੀਂ ਕੰਦਾ ਹੋਰ ਐਂਟੀ ਆਂਦਾ ਵਾ ਠੀਕ ਹੈ ਮੇਰਾ ਨਾਮ ਜੀ ਚੰਦਰਮੋਹਨ ਸ਼ਰਮਾ ਬੋਲ ਸ਼ੰਕਰ ਭਗਵਾਨ ਕੀ ਜੈ ਇਹ ਕਿੱਦਾਂ ਦੇ ਮੰਦਿਰ ਦੇ ਵਿੱਚ ਹਾਂਜੀ ਮਾਸ਼ਾਅੱਲ ਸੋਹਣਾ ਪਰੇ ਢੁਮਟਾ ਬਣਾਇਆ ਜਾ ਜੀ ਲੇਕਿਨ ਲੋਕ ਇਹ ਕਹਿੰਦੇ ਆ ਕਿ ਆਜ ਦੇ ਮੰਦਿਰ ਨਾਲ ਸਖ਼ਤ ਇਮਾਨ ਨਵੀਂ ਗਿਣਤੀ ਆ ਜੀ ਇਹ ਕਰਨੀ ਤਾਂ ਮੁਸ਼ਕਿਲ ਆ ਅੰਦਾਜ਼ਾ ਵੀ ਲੱਖਾਂ ਦੇ ਹਿਸਾਬ ਨਾਲ ਸੰਗਤ ਆ ਜਿਹੜੀ ਉਹ ਦర్శਣ ਕਰਨ ਆਂਦੀ ਆ ਪਤਾ ਨਹੀਂ ਕਿ ਕਿਵੇਂ ਕਿੰਨਾ ਮੁਸ਼ਕਿਲ ਆਂਦੀ ਆ ਹਾਂਜੀ ਆਹ ਜੀ ਕਿਨੇ ਜਰ ਪਹਿਲਾਂ ਸ਼ੁਰੂ ਕਰ ਦਿੰਦੇ ਆ ਤਕਰੀਬਨ 2-3 ਮਹੀਨੇ ਪਹਿਲਾਂ ਜੀ ਹਾਂਜੀ ਕਿੰਨੇ ਕਿਤੇ ਲੱਗੇ ਹੁੰਦੇ ਨੇ ਇਹ ਤਿਆਰੀ ਕਰਨ ਦੇ ਜਿਹੜਾ ਪਹਿਲੇ ਤਿਆਰੀ ਹੁੰਦੀ ਆ ਨਾ ਉਹ ਤਾਂ ਜਿਵੇਂ ਮਿਸਤਰੀ ਹੋਗੇ ਰਾਜ ਮਿਸਤਰੀ ਲੱਕੜ ਵਾਲਾ ਰਾਜ ਮਿਸਤਰੀ ਇਹ ਮਿਸਤਰੀ ਜਿਆਦਾ ਹੁੰਦੇ ਨੇ ਤੇ ਜਿਹੜੇ ਹੁਣ ਸ਼ਬਰాత్రి ਆ ਉਹਦੇ ਵਿੱਚ ਬਲੰਟੀ ਹੁੰਦੇ ਨੇ ਆਪਣੇ 1.5 ਤੋਂ 100 ਬੰਦਾ ਹਾਂ ਜਿਹੜੇ ਸੇਵਾ ਸੇਵਾ ਤੁਹਾਡੇ ਤੇ ਕੀ ਪ੍ਰਭਾਵ ਹੈ ਕਿਤੇ ਹੁੰਦੇ ਉਹ ਤੁਹਾਡੇ ਇੱਥੇ ਨੰਬਰ ਇੱਕ ਦਾ ਜਿਹੜੀ ਜਲ ਚੜਦਾ ਨਾ ਅੰਦਰ ਉਹ ਸਰੰਗੀਆਂ ਨਹੀਂ ਚੜਦਾ ਤਿੰਨ ਸਰੰਗੀਆਂ ਲੱਗਿਆ ਹੋਈਆਂ ਨੇ ਰਾਜ ਨੂੰ ਦੇਖਦੇ ਉਹਦੀ ਵਾਸਾ ਦੂਜਾ ਜਿਹੜੇ ਸੰਗਤ ਆਉ ਸਾਰੀ ਲਾਈਨਾਂ ਦੇ ਵਿੱਚ ਆਂਦੀ ਆ ਪ੍ਰੋਪਰ ਤੇ ਪੰਡਾਰਿਆਂ ਦਾ ਇਂਤਜ਼ਾਮ ਹੁੰਦਾ ਜਿਹੜੀਆਂ ਅਲੱਗ-ਅਲੱਗ ਸੰਸਥਾਵਾਂ ਵੱਲੋਂ ਲਾਏ ਜਾਂਦੇ ਨੇ ਤੇ ਬਹੁਤ ਸੁਪਰਸ਼ਾਸਨ ਦਾ ਬਹੁਤ ਵੱਡਾ ਸਹਿਯੋਗ ਹੁੰਦਾ ਤੇ ਉਹਨਾਂ ਦੀ ਡਿਊਟੀ ਹੁੰਦੀ ਆ ਮੈਡੀਕਲ ਟੀਮ ਆਂਦੀ ਆ ਫਰ ਗੇਟ ਦੀ ਟੀਮ ਆਂਦੀ ਆ ਪ੍ਰਸ਼ਾਸਨ ਵੱਲੋਂ ਹਰ ਕਿਸਮ ਦੀ ਸਹੂਤ ਮਿਲਦੀ ਆ ਜੈਸ ਗੁਦੇਸ਼ੀ

ਪ੍ਰੋਪਰ ਬੁੱਕ ਪੁਆਇੰਟ ਤੇ ਆਮਨੇ ਮਾਣਯੋਗ ਐਸਐਸਪੀ ਜਨਾ ਸਾਭੀ ਇਫੈਕਸ਼ਨ ਦੇ ਮੁਕਾਬਲ ਇੱਥੇ ਸਾਡੇ ਡੀਐਸਪੀ ਸਮਰਾਲਾ ਐਸਐਚਓ ਸਮਰਾਲਾ ਤੇ ਐਸਐਚਓ ਮਾਛੀਲਾੜਾ ਸਮੇਤ ਕਰੀਬ 250 ਦੇ ਕਰੀਬ ਪੁਲਿਸ ਬਲਾਂ ਨੇ ਛੇੜਨਾਤ ਨੇ ਪ੍ਰੋਪਰ ਅਰੇਂਜਮੈਂਟ ਹੈ ਅਸੀਂ ਮੰਤਰ ਕਮੇਟੀ ਨਾਲ ਮਿਲ ਕੇ ਆਲਰੇਡੀ ਪਹਿਲਾਂ ਪਲਾਨ ਕਰਕੇ ਪ੍ਰੋਪਰ ਫੋਰਸ ਲਾਈ ਹੋਈ ਹੈ ਸਾਰਾ ਪ੍ਰੋਗਰਾਮ ਬੀਫੁਲੀ ਚੱਲ ਰਿਹਾ ਹੈ ਦੇਖਾ ਨੋ ਮਿਸਾਲ ਦਾ ਜਿੱਤੇ ਵੱੱਟ ਭਾਰੀ ਟੀੜ ਹੁੰਦੀਆਂ ਹੁੰਦੀਆਂ ਨੇ ਉਹਦੇ ਬਾਰੇ ਕੀ ਬਣਦਾ ਦੇਖੋ ਅਸੀਂ ਆਪਣੇ ਸਿਗਲ ਦੇ ਵਿੱਚ ਵੀ ਪੁਲਿਸ ਮੁਲਾਜ਼ਮ ਲਾਏ ਹੋਏ ਨੇ ਸਪਾਟਰ ਡਿਊਟੀ ਵੀ ਲਾਈ ਹੋਈ ਹੈ ਅਸੀਂ ਜਿਹੜੇ ਸਾਡੇ ਮੁਲਾਜ਼ਮ ਨੇ ਉਹਨਾਂ ਨੂੰ ਅਸੀਂ ਗੇਪ ਕਰ ਰਹੇ ਹਾਂ ਦੀਆਂ ਜਿਹੜੇ ਪੁਰਾਣੇ ਕ੍ਰਿਮੀਨਲ ਥੋਰ ਹੈ ਉਹਨਾਂ ਦੇ ਫੋਟੋ ਹਿੱਕੇ ਹੋਏ ਆ ਅਰਿਕ ਗੇਟ ਦੇ ਸਾਡੇ ਸਿਗਲ ਤੇ ਕਰਦੇ ਕਿ ਪੁਲਿਸ ਮੁਲਾਜ਼ਮ ਲਾਏ ਗਏ ਨੇ ਮੇਨ ਮੇਨ ਜਗ੍ਹਾ ਤੇ ਪੈਟਰੋਲਿੰਗ ਵੀ ਕਰਦੇ